ਗਾਂਧੀ ਨੇ ਜਿੰਨੇ ਸਾਲ ਪ੍ਰਧਾਨ ਮੰਤਰੀ ਰਹੀ ਹੈ, ਉਹਨੂੰ ਸਿਰਫ ਦੋ ਇੰਟਰਨੈਸ਼ਨਲ ਅਵਾਰਡ ਮਿਲੇ ਹੈ ਤੇ ਪ੍ਰਧਾਨ ਮੰਤਰੀ ਵਿੱਚ ਸਭ ਤੋਂ ਵੱਧ ਦੇਸ਼ਾਂ ਵਿੱਚ ਜਾ ਕੇ ਸਨਮਾਨਿਤ ਕੀਤਾ ਗਿਆ ਤੇ ਇਸ ਭੰਡ ਨੂੰ ਪਤਾ ਵੀ ਹੈ ਕੁਛ?
ਭਗਵੰਤ ਸਿੰਘ ਮਾਨ ਮੁਰਦਾਬਾਦ! ਭਗਵੰਤ ਸਿੰਘ ਮਾਨ ਮੁਰਦਾਬਾਦ! ਭਗਵੰਤ ਸਿੰਘ ਮਾਨ ਮੁਰਦਾਬਾਦ! ਭਗਵੰਤ ਸਿੰਘ ਮਾਨ ਮੁਰਦਾਬਾਦ!
ਮੈਂ ਮਿੰਕਲ ਬਜਾਜ। ਮੈਂ ਇੱਕ ਮੈਸੇਜ ਦਿੰਨਾ ਸਾਡੇ ਪੰਜਾਬ ਵਾਸੀਆਂ ਨੂੰ ਕਿ ਵੇਖੋ ਕਿੰਨੀ ਡਿੱਗੀ ਹੋਈ ਰਾਜਨੀਤੀ ਚੱਲ ਰਹੀ ਹੈ, ਕਿਉਂਕਿ ਪਹਿਲਾਂ ਕਦੇ ਵੀ ਕਿਸੇ ਸਰਕਾਰ ਨੇ ਇਹੋ ਜਿਹੀ ਰਾਜਨੀਤੀ ਨਹੀਂ ਕੀਤੀ ਜਿਹਦਾ ਪੱਧਰ ਇੰਨਾ ਥੱਲੇ ਡਿੱਗ ਪਏ ਕਿ ਅਸੀਂ ਆਪਦੇ ਦੇਸ਼ ਦੇ ਸਰਵਉੱਚ ਇਨਸਾਨ, ਜਿਹਨੂੰ ਦੇਸ਼ ਦੇ ਨਾਗਰਿਕਾਂ ਨੇ ਪ੍ਰਧਾਨ ਮੰਤਰੀ ਦੇ ਰੂਪ ਦੇ ਵਿੱਚ ਚੁਣਿਆ ਹੈ, ਤੇ ਜਿਹੜਾ ਕਿਸੇ ਵੀ ਦੇਸ਼ ਦੇ ਵਿੱਚ ਜਾਂਦੇ ਆ ਤਾਂ ਉੱਥੇ ਸਾਡੇ ਜਿਹੜਾ ਭਾਰਤ ਦਾ ਜਿਹੜਾ ਝੰਡਾ ਬੁਲੰਦ ਕਰਦੇ ਆ, ਆਵਾਜ਼ ਬੁਲੰਦ ਕਰਦੇ ਆ, ਸਾਡਾ ਜਿਹੜਾ ਪੱਧਰ ਆ ਉੱਚਾ ਚੱਕਦੇ ਆ। ਤੇ ਬੜੀ ਘਟੀਆ ਕੰਮ ਕੀਤਾ ਹੈ ਸਾਡੇ ਮੁੱਖ ਮੰਤਰੀ ਨੇ, ਭਗਵੰਤ ਸਿੰਘ ਮਾਨ ਨੇ। ਉਹਨੂੰ ਇਹ ਗੱਲ ਸੋਚਣੀ ਚਾਹੀਦੀ ਹੈ ਕਿ ਇੰਨੀਆਂ ਸਰਕਾਰਾਂ ਰਹੀਆਂ, ਇੰਨਾ ਦੁਰਦਰਵੈਸ਼ ਤੇ ਇੰਨੀ ਨਿਚਲੇ ਪੱਧਰ ਦੀ ਜਿਹੜੀ ਰਾਜਨੀਤੀ ਹੈ ਕਿਸੇ ਮੁੱਖ ਮੰਤਰੀ ਨੇ ਨਹੀਂ ਕੀਤੀ। ਇੱਕ ਸਰਦਾਰ ਜਿਹਦੇ ਸਿਰ ਤੇ ਦਸਤਾਰ ਬੰਨ੍ਹੀ ਹੈ, ਮੈਨੂੰ ਲੱਗਦਾ ਹੈ ਵੀ ਦਸਤਾਰ ਬੰਨ੍ਹੀ ਹੋਣ ਦਾ ਤੇ ਸਾਨੂੰ ਗੁਰੂ ਨਾਨਕ ਜੀ ਦੇ ਉਪਦੇਸ਼ਾਂ ਤੇ ਚੱਲਣ ਦਾ ਸਿਧਾਂਤ ਬਖਸ਼ਿਸ਼ ਕਰਦੀ ਹੈ, ਤੇ ਅਸੀਂ ਉਹ ਸਿਧਾਂਤ ਦਾ ਮਿਆਰ ਇੰਨਾ ਥੱਲੇ ਸੁੱਟੀ ਜਾਂਦੇ ਆ ਕਿ ਅਸੀਂ ਇੱਕ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਇਸ ਪੱਧਰ ਦੀਆਂ ਗੱਲਾਂ ਕਹਿ ਰਹੇ ਆ ਵੀ ਜਿਹੜੀਆਂ ਲੋਕਾਂ ਦੇ ਹਿਰਦੇ ਅੱਜ ਵਲੂੰਧਰੇ ਪਏ ਆ। ਲੋਕ ਇਹ ਸੋਚਦੇ ਆ ਕਿ ਜੇ ਸਾਡਾ ਦੇਸ਼ ਅੱਜ ਤਰੱਕੀ ਕਰ ਰਿਹਾ, ਉਹ ਨਰਿੰਦਰ ਮੋਦੀ ਦੀ ਅਗਵਾਈ ਹੇਠ ਕਰ ਰਿਹਾ, ਤੇ ਸਾਡੇ ਮੁੱਖ ਮੰਤਰੀ ਨੇ ਸਾਡਾ ਸਾਰਾ ਪੰਜਾਬੀਆਂ ਦਾ ਸਿਰ ਨੀਵਾਂ ਕੀਤਾ ਹੈ। ਅਸੀਂ ਮੁੱਖ ਮੰਤਰੀ ਸਾਹਿਬ ਨੂੰ ਇਹ ਗੱਲ ਕਹਿੰਦੇ ਆ ਕਿ ਤੁਸੀਂ ਪੁਰਾਣੇ ਮੁੱਖ ਮੰਤਰੀ ਵੀ ਵੇਖੋ, ਉਹਨਾਂ ਦੀ ਸੂਝਵਾਨਤਾ ਵੀ ਵੇਖੋ, ਉਹਨਾਂ ਦੀ ਸਿਆਣਪ ਵੇਖੋ ਵੀ ਉਹਨਾਂ ਨੇ ਇੰਨਾ ਦੁਰਦਰਵੈਸ਼, ਜਿੰਨਾ ਦੁਰਦਰਵੈਸ਼ ਅੱਜ ਪੰਜਾਬ ਦੇ ਵਿੱਚ ਚੱਲ ਰਿਹਾ ਹੈ, ਜਿਸ ਤਰੀਕੇ ਦੀ ਥੱਲੜੇ ਲੈਵਲ ਦੀ ਰਾਜਨੀਤੀ ਕੀਤੀ ਜਾ ਰਹੀ ਹੈ, ਵਿਰੋਧੀ ਰਾਜਨੀਤੀ ਕੀਤੀ ਜਾ ਰਹੀ ਹੈ, ਜਿਹੜੀ ਹੀਨ ਭਾਵਨਾ ਵਾਲੀ ਰਾਜਨੀਤੀ ਹੈ, ਇਹਦੇ ਤੋਂ ਪਾਸੇ ਹੋ ਕੇ ਸਾਫ਼ ਸੁਥਰੀ ਰਾਜਨੀਤੀ ਕਰਨੀ ਚਾਹੀਦੀ ਹੈ। ਸਾਡੇ ਪੰਜਾਬ ਦਾ ਵੇਖੋ ਹਾਲਾਤ ਕੀ ਹੈ। ਅਸੀਂ ਅੱਜ ਇੰਨੇ ਕਰਜ਼ਾਈ ਆ ਕਿ ਸਾਡੇ ਸਟੇਟ ਦੇ ਵਿੱਚ ਕੋਈ ਵੀ ਡਿਵੈਲਪਮੈਂਟ ਦਾ ਕੰਮ ਨਹੀਂ ਚੱਲ ਰਿਹਾ। ਅਸੀਂ ਡਿਵੈਲਪਮੈਂਟ ਤੋਂ ਪਾਸੇ ਹਟਾ ਕੇ ਲੋਕਾਂ ਦਾ ਧਿਆਨ ਤੇ ਅਸੀਂ ਜਿਹੜੀਆਂ ਆਹ ਗੱਲਾਂ ਕਰ ਰਹੇ ਆ, ਇਹਦੇ ਨਾਲ ਮੈਨੂੰ ਲੱਗਦਾ ਹੋਰ ਪੰਜਾਬ ਦਾ ਪੱਧਰ ਜਿਹੜਾ ਥੱਲੇ ਡਿੱਗੂਗਾ ਤੇ ਸੋ ਐਸੀ ਰਾਜਨੀਤੀ ਤੋਂ ਗੁਰੇਜ਼ ਕਰਨਾ ਚਾਹੀਦਾ।
ਰਾਜਕੁਮਾਰ ਭਟੇਜਾ ਨਾਮ ਹੈ, ਮੈਂ ਭਾਰਤੀ ਜਨਤਾ ਪਾਰਟੀ ਦਾ ਪੂਰਵ ਮੰਡਲ ਅਧਿਅਕਸ਼ ਹਾਂ। ਜੋ ਅੱਜ ਅਸੀਂ ਭਗਵੰਤ ਮਾਨ ਜੀ ਦਾ, ਸੀਐਮ ਸਾਹਿਬ ਦਾ ਪੁਤਲਾ ਫੂਕਣ ਜਾ ਰਹੇ ਹਾਂ, ਉਹਦੇ ਪਿੱਛੇ ਕਾਰਨ ਇਹ ਹੈ ਵੀ ਇੱਕ ਦੇਖੋ, ਦੇਸ਼ ਦੇ ਇਹੋ ਜਿਹੇ ਪ੍ਰਧਾਨ ਮੰਤਰੀ, ਯਸ਼ਸਵੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ, ਜਿਨ੍ਹਾਂ ਨੇ ਦੁਨੀਆ ਦੇ ਵਿੱਚ ਦੇਸ਼ ਦਾ ਨਾਂ ਰੋਸ਼ਨ ਕੀਤਾ ਹੈ ਔਰ ਅੱਜ ਜੋ ਸਾਡੇ ਮੁਲਕ ਦਾ ਸਤਿਕਾਰ ਹੈ, ਉਹ ਦੂਜੇ ਮੁਲਕਾਂ ਦੇ ਵਿੱਚ ਇਸ ਤਰ੍ਹਾਂ ਵੀ ਦੂਜੇ ਮੁਲਕਾਂ ਦੇ ਅਧਿਕਾਰੀ ਜਦੋਂ ਮੋਦੀ ਸਾਹਿਬ ਉੱਥੇ ਪਹੁੰਚਦੇ ਹੈ ਤੇ ਉਹਨਾਂ ਦੇ ਚਰਨ ਸਪਰਸ਼ ਕਰਦੇ ਹੈ, ਕਿਉਂਕਿ ਉਹ ਇੱਕ ਇਹੋ ਜਿਹੀ ਪਰਸਨੈਲਿਟੀ ਹੈ ਜਿਹਦੇ ਤੇ ਸਾਰੀ ਦੁਨੀਆ ਫਿਦਾ ਅੱਜ ਦੇ ਟਾਈਮ ਦੇ ਵਿੱਚ। ਪਰ ਸਾਡਾ ਇੱਥੋਂ ਦਾ ਇੱਕ ਮੁੱਖ ਮੰਤਰੀ ਜਿਹਨੂੰ ਕਹਿ ਦਈਏ ਵੀ ਕੋਈ ਲਿਆਕਤ ਨਹੀਂ, ਕੋਈ ਉਹਨੇ ਬੁੱਧੀਜੀਵੀਆਂ ਵਾਲੀ ਗੱਲ ਨਹੀਂ ਕੀਤੀ। ਜਿਸ ਪ੍ਰਧਾਨ ਮੰਤਰੀ ਦੀ ਸਾਰੀ ਦੁਨੀਆ ਕਾਇਲ ਹੈ, ਉਸ ਪ੍ਰਧਾਨ ਮੰਤਰੀ ਦੇ ਖਿਲਾਫ ਅਪਸ਼ਬਦ ਬੋਲੇ ਹੈ। ਅਸੀਂ ਉਸ ਦੁੱਖ ਕਰਕੇ ਇੱਥੋਂ ਪੰਜਾਬ ਦੇ ਪ੍ਰਧਾਨ ਮੰਤਰੀ ਭਗਵੰਤ ਮਾਨ ਦਾ ਅੱਜ ਪੁਤਲਾ ਫੂਕਾਂਗੇ ਔਰ ਰੋਸ ਮੁਜ਼ਾਹਰਾ ਕਰਾਂਗੇ, ਕਿਉਂਕਿ ਅਸੀਂ ਨਹੀਂ ਸੁਣ ਸਕਦੇ। ਭਾਰਤੀ ਜਨਤਾ ਪਾਰਟੀ ਦਾ ਕੋਈ ਕਾਰਜਕਰਤਾ ਨਰਿੰਦਰ ਮੋਦੀ ਕੀ ਇੱਕ ਕਿਸੇ ਕਾਰਜਕਰਤਾ ਦੇ ਖਿਲਾਫ ਕੱਢੀ ਹੋਈ ਆਵਾਜ਼ ਨੂੰ ਵੀ ਨਹੀਂ ਸੁਣੂਗਾ। ਇਸ ਕਰਕੇ ਅਸੀਂ ਪ੍ਰੋਟੈਸਟ ਕਰਦੇ ਹਾਂ, ਮੁਜ਼ਾਹਰਾ ਕਰਦੇ ਹਾਂ ਔਰ ਉਹਨਾਂ ਦੇ ਖਿਲਾਫ ਆਵਾਜ਼ ਬੁਲੰਦ ਕਰਦੇ ਹਾਂ ਔਰ ਇਸ ਚੀਜ਼ ਦੀ ਉਹਨਾਂ ਨੂੰ ਮਾਫੀ ਮੰਗਣੀ ਚਾਹੀਦੀ ਹੈ ਵੀ ਮੈਂ ਪ੍ਰਧਾਨ ਮੰਤਰੀ ਸਾਹਿਬ ਦੇ ਖਿਲਾਫ ਇਹੋ ਜਿਹਾ ਕੁਝ ਬੋਲਿਆ। ਉਹਨਾਂ ਦੀ ਕੋਈ ਔਕਾਤ ਨਹੀਂ ਜੋ ਨਰਿੰਦਰ ਮੋਦੀ ਦੇ ਖਿਲਾਫ ਇਹੋ ਜਿਹੇ ਸ਼ਬਦ ਬੋਲਣ।
ਯਾਰ, ਬੜਾ ਮੰਦਭਾਗਾ ਕੰਮ ਕੀਤਾ ਆਪਣੇ ਮੁੱਖ ਮੰਤਰੀ ਨੇ। ਵੇਖੋ, ਹਿੰਦੁਸਤਾਨ ਛੱਡੋ, ਦੁਨੀਆ ਜਿਹੜੇ ਬੰਦੇ ਨੂੰ ਪੂਜਦੀ ਹੈ, ਅੱਜ ਮਾਨ ਸਤਿਕਾਰ ਇੱਜ਼ਤ ਆਪਣਾ ਕਿੱਡਾ ਵੱਡਾ ਉਹਨੇ ਦੁਨੀਆ 'ਚ ਬਣਾਇਆ ਹੈ ਨਰਿੰਦਰ ਮੋਦੀ ਜੀ ਨੇ। ਉਹੋ ਜਿਹੇ ਬੰਦੇ ਇਨਸਾਨ ਵਾਸਤੇ ਮਾੜੀਆਂ ਗੱਲਾਂ ਇੱਕ ਵਿਧਾਨ ਸਭਾ ਦੇ ਵਿੱਚ ਕਰਨੀਆਂ, ਹਾਂ, ਇਹ ਕਰਨੀ ਕਿ ਇੱਕ ਸੀਐਮ ਨੇ, ਬੜੀ ਸ਼ਰਮਨਾਕ ਗੱਲ ਹੈ। ਉਹਨੂੰ ਮੈਚਿਓਰਿਟੀ ਚਾਹੀਦੀ ਹੈ। ਅੱਜ ਸੱਚੀ ਗੱਲ ਤਾਂ ਹੈ, ਉਹਦੇ 'ਚ ਇੱਕ ਸੀਐਮ ਵਾਲੀ ਕੁਆਲਿਟੀ ਹੈ ਨਹੀਂ। ਇੱਕ ਮੋਦੀ ਵਰਗੇ ਬੰਦੇ ਨੂੰ ਜਿਹੜੀ ਦੁਨੀਆ ਪੂਜਦੀ ਹੈ, ਉਹਦੇ ਵਾਸਤੇ ਮਾੜੀ ਗੱਲ ਕਰਨੀ ਬੜੀ ਮਾੜੀ ਗੱਲ ਹੋਈ। ਉੱਥੋਂ ਉਹਦੇ ਬਾਰੇ ਪਤਾ ਲੱਗਦਾ ਬੰਦੇ ਦੀ ਸੋਚ ਕੀ ਹੈ। ਸੋ ਅੱਜ ਆਪਾਂ ਸਾਰੇ ਇਕੱਠੇ ਹੋਏ ਹਾਂ, ਉਹਨੂੰ ਮੋਦੀ ਸਾਹਿਬ ਦੇ ਨਾਲ ਹੈ, ਦੇਸ਼ ਨਾਲ ਹੈ, ਸਾਰਾ ਦੁਨੀਆ ਨਾਲ ਹੈ। ਅੱਜ ਉਹਨਾਂ ਨੇ ਜਿਹੜੇ ਗੱਲਾਂ ਕੀਤੀਆਂ, ਉਹਦੇ ਅਗੇਂਸਟ ਆਪਾਂ ਸਾਰੇ ਇਕੱਠੇ ਹੋ ਕੇ ਇੱਕ ਮੁਜ਼ਾਹਰਾ ਕਰ ਰਹੇ ਹਾਂ।